ਇਹ ਜਿਹੜੇ ਵੀਰ ਭਰਾ ਜਿੱਦਦੇ ਹੁੰਦੇ, ਉਹ ਵੀ ਨਾ ਜਿੱਦਿਆ ਕਰੋ।
ਇਹ ਚ ਕੌਣ ਪਤਾ ਕੀ ਜੀ, ਮੇਰੀ ਪਸੰਦ ਅੱਜ ਸਵਰਾਜ ਤੇ ਆ, ਹੋ ਸਕਦਾ ਕੱਲ ਨੂੰ ਮੇਰੇ ਬੱਚੇ ਦੀ ਪਸੰਦ ਹੋਰ ਟਰੈਕਟਰ ਤੇ ਹੋਵੇ, ਠੀਕ ਹੈ ਨਾ?
ਤੁਹਾਨੂੰ ਜਿਹੜਾ ਚੰਗਾ ਲੱਗਦਾ ਉਹ। ਹੂੰ ਹਾਂ, ਇਹ ਤਾਂ ਕੋਈ ਚੱਕਰ ਹੀ ਨਹੀਂ ਨਾ ਆਪਾਂ।
ਇਹ ਅੱਡੋ ਅੱਡੀ ਚੀਜ਼ ਹੁੰਦੀ ਹੈ ਹਨਾ। ਹਾਂ, ਚੀਜ਼ਾਂ ਸਾਰੀਆਂ ਹੀ ਆਪੋ ਆਪਣੀ ਥਾਂ ਤੇ ਵਧੀਆ ਵਾ, ਜਿਹੜੀ ਚੀਜ਼ ਨੇ।
ਹੂੰ ਪਰ ਇੰਨਾ ਕਾ ਵੀ
ਹੂੰ
ਚੀਜ਼ ਦੀ ਸਿਫਤ ਚੰਗੀ ਹੋਵੇ, ਉਹਦੀ ਸਿਫਤ ਕਰਨੀ ਬਣਦੀ ਆ।
ਬਸ ਹਾਂ, ਆਪਣੀ ਇੱਕ ਹੈ ਜੀ ਇਹਦੀ ਮਾਰਕੀਟ, ਰਿਪੇਅਰ ਸਾਰੇ ਪੱਖਿਆਂ ਤੋਂ ਪੰਜਾਬ ਦੇ ਵਿੱਚ ਬਣਿਆ ਹੋਇਆ ਟਰੈਕਟਰ ਆ।
ਹੂੰ ਹੂੰ
ਕੋਈ ਇਹ ਨਹੀਂ ਵੀ ਆਪਣਾ ਸਮਾਨ ਦੀ ਪ੍ਰੋਬਲਮ ਆਊ ਜਾਂ ਕੋਈ ਜਾਂ ਇਹਦੀ ਰੀਸੇਲ 'ਚ ਪ੍ਰੋਬਲਮ ਆਊ।
ਹੂੰ
ਸਭ ਤੋਂ ਪਹਿਲ ਦੇ ਆਧਾਰ ਤੇ ਰੀਸੇਲ ਆ ਟਰੈਕਟਰ ਦੀ ਅੱਜ ਵੀ ਜੀ।
ਹੂੰ ਅੱਜ ਵੀ ਇਹ ਅੱਜ ਤੋਂ ਨਾ ਦੋ ਹਜ਼ਾਰ ਅੱਠ ਤੋਂ ਲੈ ਕੇ ਇਹ ਵਾਲੇ ਅੰਕੜੇ, ਜਦੋਂ ਆਪਣੇ ਕੋਲ ਏਜੰਸੀ ਸੀ, ਸਾਡੇ ਕੋਲ ਹੋਰ ਕਿਸੇ ਬ੍ਰਾਂਡ ਦੀ ਏਜੰਸੀ ਸੀ, ਤੇ ਉਹ ਦੱਸਦੇ ਹੁੰਦੇ ਸੀ ਨਾ ਅੰਕੜੇ, ਉਦੋਂ ਵੀ ਇਹ ਪਤੰਦਰ ਪਹਿਲੇ ਨੰਬਰ ਤੇ ਸੀ ਤੇ ਅੱਜ ਵੀ ਉੱਥੇ ਹੀ ਆ।
ਹਾਂਜੀ। ਹੂੰ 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 ਤਕਰੀਬਨ ਮੰਨ ਕੇ ਚੱਲੋ ਜੀ, ਸਾਡਾ ਇਹ ਸ਼ੇਅਰ ਬਾਜ਼ਾਰ ਮੰਨ ਕੇ ਚੱਲੋ ਪੈਂਤੀ ਤੋਂ ਚਾਲੀ ਪਰਸੈਂਟ ਸ਼ੇਅਰ ਬਾਜ਼ਾਰ ਰਹਿੰਦਾ ਸਵਰਾਜ ਦਾ ਇਕੱਲੇ ਦਾ।
ਹੂੰ ਇਦੋਂ ਨਹੀਂ ਥੱਲੇ ਕਦੀ ਗਿਆ।
ਹਾਂ, ਵੀ ਜਾਂਦੀ ਨਾਰਮਲ ਜੇ ਆਪਾਂ ਮੰਨੀਏ ਵੀ ਚੱਲ ਜੇ ਵਧੂਗਾ ਤਾਂ ਸਾਰਿਆਂ ਦੇ ਨਾਲ ਵਧਣਾ ਹੁੰਦਾ ਵਾ ਉਹਦਾ।
ਹੂੰ ਉਹ ਤਾਂ ਸਾਰਿਆਂ ਦੇ ਨਾਲ ਹੀ ਆ।
ਜੇ ਮੰਨ ਲਾ ਜੀ ਆਪਾਂ ਪੰਜ ਵੱਧ ਵੇਚਾਂਗੇ, ਗਾਂਹ ਵਾਲਾ ਵੀ ਦੋ ਵੱਧ ਵੇਚੂਗਾ, ਵੀ ਪੈਂਤੀ ਤੋਂ ਚਾਲੀ ਕੁ ਪਰਸੈਂਟ ਸ਼ੇਅਰ ਬਾਜ਼ਾਰ ਦਾ ਚੱਲੀ ਜਾਂਦਾ ਪੰਜਾਬ।
ਹੂੰ।